ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵੀਡੀਓ ਆਪਣੀ ਅੱਜ ਇਸ ਘਰੋਂ ਪਿੰਡ ਵਰਿਆਂ ਪਹੁੰਚੇ ਹਾਂ। ਵਰਿਆਂ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਸਰਹਾਲੀ ਦੇ ਵੀ ਬਿਲਕੁਲ ਲਾਗੇ ਆ ਤੇ ਨੌਸ਼ਹਿਰੇ ਪੰਨੂਆਂ ਦੇ ਵੀ ਬਿਲਕੁਲ ਨਜ਼ਦੀਕ ਆ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਜਦੋਂ ਆਪਾਂ ਹਰੀਕੇ ਪੱਤਣ ਤੋਂ ਆਉਣੇ ਆ, ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਜਦੋਂ ਸਰਹਾਲੀ ਆਉਣੇ ਆ ਤੇ ਸਰਹਾਲੀ ਤੋਂ ਜਦੋਂ ਨੌਸ਼ਹਿਰੇ ਪੰਨੂਆਂ ਨੂੰ ਜਾਂਦੇ ਆ ਤੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਠੱਠੀਆਂ ਮਹੰਤਾ ਅੱਡਾ ਆਉਂਦਾ, ਠੀਕ ਆ ਜੀ, ਪਿੰਡ ਆਉਂਦਾ। ਉਸ ਪਿੰਡ ਦੇ ਕੋਲੋਂ ਬਿਲਕੁਲ ਇੱਕ ਲਈ ਚੜ੍ਹਦੇ ਪਾਸੇ ਵੱਲ ਨੂੰ ਸੜਕ ਜਾਂਦੀ ਆ ਪਿੰਡ ਮੋਹਨਪੁਰੇ ਨੂੰ। ਇਸੇ ਸੜਕ ਦੇ ਉੱਪਰ ਪਿੰਡ ਵਰਿਆਂ ਆਉਂਦਾ, ਠੀਕ ਆ ਜੀ। ਸੁਹਾਵਾ ਪਿੰਡ ਥੋੜੀ ਦੂਰੀ ਤੇ ਆ ਤੇ ਮੋਹਨਪੁਰਾ ਪਿੰਡ ਵੀ ਇੱਥੋਂ ਤਕਰੀਬਨ ਕੋਈ ਦੋ ਤਿੰਨ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਸੋ ਤਰਨਤਾਰਨ ਤੋਂ ਦੂਰੀ ਵੀ ਥੋੜੀ ਆ। ਅੰਮ੍ਰਿਤਸਰ ਵਾਲੀ ਸਾਈਡ ਤੋਂ ਬਹੁਤੇ ਵੀਰ ਸਵਾਲ ਕਰਦੇ ਆ ਵੀ ਕਮੈਂਟ ਕਰਦੇ ਆ ਵੀ ਅੰਮ੍ਰਿਤਸਰ ਵਾਲੀ ਸਾਈਡ ਤੋਂ ਜਿਹੜੇ ਭਰਾ ਨੇ ਆਉਣਾ ਉਹ ਡਿਸਟੈਂਸ, ਉਹ ਦੂਰੀ ਜ਼ਰੂਰ ਦੱਸ ਦਿਆ ਕਰੋ। ਸੋ ਪੰਦਰਾਂ ਕਿਲੋਮੀਟਰ, ਪੰਦਰਾਂ ਸਤਾਰਾਂ ਕਿਲੋਮੀਟਰ ਅੰਮ੍ਰਿਤਸਰ ਤੋਂ ਕੋਈ ਤਰਨਤਾਰਨ ਦੀ ਦੂਰੀ ਆ, ਤਾਂ ਤਰਨਤਾਰਨ ਵੀ ਇੱਥੋਂ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ ਸਾਰਾ ਮੈਨੂੰ ਲੱਗਦਾ ਵੀਰ ਦਲੇਰ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਹੋਊਗੀ ਕਿ ਪੰਦਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਹੈ।
ਹਾਂਜੀ ਭਾਜੀ, ਇੰਨਾ ਕੀ ਇੰਨਾ ਕੀ। ਹਾਂਜੀ ਹਾਂਜੀ ਭਾਜੀ।
ਤੇ ਵੀਰ ਦਲੇਰ ਦੇ ਕੋਲ ਆਇਆ ਦੋਸਤੋ, ਪਹਿਲੀ ਵੀਡੀਓ ਆਪਣੀ, ਵੀਰ ਪਸ਼ੂ ਵਪਾਰ ਦਾ ਕਿੱਤਾ ਕਰਦਾ, ਬਾਕੀ ਪ੍ਰੋਪਰ ਆਪਾਂ ਡਿਟੇਲ ਇਹਨਾਂ ਤੋਂ ਲੈ ਲਾਂਗੇ। ਅੱਜ ਤਰੀਕ ਚਾਰ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਵਹਿੜਾਂ ਦੋ ਤੁਹਾਨੂੰ ਆਪਾਂ ਦੋ ਦਿਖਾਉਣੀਆਂ, ਦੋਵੇਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਨੇ, ਗੱਬਣ ਵਹਿੜਾਂ ਨੇ। ਇੱਕ ਤਕਰੀਬਨ ਕੋਈ ਤਿਆਰੀ ਦੇ ਉੱਤੇ ਹੁਣ ਖੜੀ ਹੈ ਮੌਕੇ ਤੇ, ਠੀਕ ਆ ਜੀ, ਕੋਈ ਹਜੇ ਵੀ ਦਿਨ ਕੱਢਦੀ ਆ, ਕੋਈ ਦੋ ਕੱਢਦੀ, ਚਾਰ ਕੱਢਦੀ।
ਹਾਂਜੀ, ਕੱਢਦੀ ਹੈ ਜੀ, ਪੰਜ ਛੇ ਦਿਨ ਕੱਢਦੀ ਹੈ ਜੀ।
ਇੱਕ ਵਹਿੜ ਕੱਚੀ ਦਿਖਾ ਦਿਆਂਗਾ ਜਿਹੜੀ ਕੋਈ ਪੰਦਰਾਂ ਬਾਰਾਂ ਪੰਦਰਾਂ ਕੁ ਦਿਨ ਹਜੇ ਕੱਚੀ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਣੀ ਆ ਡਿਟੇਲ। ਸਭ ਤੋਂ ਪਹਿਲਾਂ ਬਾਈ ਦਲੇਰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸ਼ਾਹ ਜੀ?
ਬੜੇ ਵਧੀਆ ਬਾਈ ਦਲੇਰ। ਅੱਛਾ ਦਲੇਰ ਵੀਰੇ, ਵਪਾਰ ਦਾ ਕੰਮ ਹੀ ਆਪਣਾ?
ਹਾਂਜੀ ਹਾਂਜੀ ਭਾਈ, ਵਪਾਰ ਦਾ ਹੀ ਹੈ। ਐ ਆਪਾਂ ਝੂਠ ਮਾਰੀਏ ਘਰੇ, ਆਪਾਂ ਵਪਾਰ ਦਾ ਹੀ ਸਾਰੇ ਵੀਰ ਜਾਣਦੇ ਆ ਤੇ ਆਪਾਂ ਵਪਾਰ ਦਾ ਹੀ ਆਪਾਂ ਵੀਡੀਓ ਪਹਿਲੀ ਪਾਈ ਆ।
ਕਿੰਨ ਠੀਕ ਆ, ਠੀਕ ਆ। ਆ ਵੀਡੀਓ ਪਹਿਲੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਵੀਰ ਦਲੇਰ?
ਵੀਰ ਜੀ, ਵਪਾਰ ਕਰਦੇ ਨੂੰ ਆਪਾਂ ਨੂੰ ਵਾਹਵਾ ਟਾਈਮ ਹੋ ਚੱਲਿਆ, ਪਰ ਆਪਾਂ ਸ਼ੋਅ ਨਹੀਂ ਹੋਏ ਕਿਸੇ ਨੂੰ। ਮੰਨ ਲਾ ਜੀ ਆਪਾਂ ਮਾੜਾ ਮੋਟਾ ਕਰਦੇ ਰਹੇ ਆਪਦੇ ਜੋਗਾ ਹੀ, ਆਈ ਚਲਾਈ ਚੱਲਦੀ ਰਹੀ ਆ।
ਅੱਛਾ ਅੱਛਾ ਅੱਛਾ, ਆ ਲੋਕਲ ਲੱਕ ਲਈ ਹੈ ਨਾ।
ਹਾਂਜੀ, ਲੋਕਲ ਲਾਕਲ ਚੱਲਦੇ ਰਹੇ ਆ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ।
ਥੋੜਾ ਜਿਹਾ ਇਸ ਤਰ੍ਹਾਂ ਹੁੰਦਾ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਆਪਾਂ ਪਾਉਣੇ ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਜਾਂਦਾ।
ਹਾਂਜੀ, ਫਿਰ ਸਾਰੇ ਜਾਣਦੇ ਆ ਜੀ, ਸਾਰਿਆਂ ਪਤਾ ਲੱਗ ਹੀ ਜਾਣਾ ਜੀ।
ਹਾਂਜੀ ਹਾਂਜੀ, ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਤੇ ਜ਼ਿਆਦਾਤਰ ਫਿਰ ਵੀਰੇ ਖਰੀਦੀ ਜਿਹੜੀ ਆਪਣੀ ਵਹਿੜਾਂ ਦੀ ਕਰਦੇ ਜਿਆਦੀ,
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ, ਖਰੀਦ ਆਪਣੀ ਜਿਆਦੀ ਪੈੜ ਵੈਣ ਮੈਂ ਗਾਵਾਂ ਦੀ ਆਪਣੀ ਪੈੜ ਆ।
ਵਹਿੜਾਂ ਗਾਵਾਂ ਹੀ ਆਉਂਦੀਆਂ ਨੇ।
ਹਾਂਜੀ, ਮੱਝਾਂ ਨੂੰ ਅਜੇ ਨਹੀਂ ਆਪਾਂ ਇੰਨਾ ਮਤਲਬ ਕਰਦੇ।
ਠੀਕ ਆ ਜੀ, ਠੀਕ
ਹਾਂਜੀ ਹਾਂਜੀ। ਆਪਣੇ ਗਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ।
ਠੀਕ ਆ।
ਹਾਂਜੀ ਹਾਂਜੀ।
ਅੱਛਾ ਦਲੇਰ ਭਾਈ, ਅੱਜ ਦੋ ਵਹਿੜਾਂ ਆਪਣੇ ਕੋਲੇ ਵਿਕਾਊ ਆ ਜੀ, ਦੋਵੇਂ ਗੱਬਣ ਆ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ।
ਤਾਂ ਆਈ ਖਲੋਤੀ ਕਰਮ ਵਾਲੀ।
ਆਹ ਭਾਜੀ ਪੰਜ ਛੇ ਦਿਨ ਲੈ ਜੂਗੀ ਇਹਦੇ।
ਅੱਛਾ ਜੀ,
ਹਾਂਜੀ, ਅਜੇ ਤਾਂ ਵਾਹਵਾ ਢਿੱਲ ਢੱਲ ਵਾਹਵਾ ਹੀ ਪਈ ਇਹਨਾਂ ਦੇ ਵੇਖੋ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਹਜੇ ਬੱਚੀ ਇਹ ਕੱਢਦੀ ਆ ਟਾਈਮ।
ਇਹ ਮੰਨ ਕੇ ਚਲੋ ਦੀ ਮੰਨ ਲਓ ਕਿ ਚਲੋ ਸੋਲਾਂ ਸਤਾਰਾਂ ਦਿਨ ਆਪਾਂ ਅਠਾਰਾਂ ਦਿਨ ਕਹਿ ਕੇ ਦਵਾਂਗੇ, ਇਹ ਲਾਏ ਪਈ ਆ ਬੱਚੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ। ਆਈ ਵੇਖੋ ਢਿੱਲਾਂ ਢੁੱਲਾਂ ਬਥੇਰੀਆਂ ਦੇ।
ਲਓ ਵੀ ਇਹ ਦੋਸਤੋ ਹਜੇ ਕੋਈ ਪੰਦਰਾਂ ਅਠਾਰਾਂ ਸਤਾਰਾਂ ਕੁ ਦਿਨ ਕੱਚੀ ਆ। ਵੱਛੀ ਇਹ ਵੀ ਚੰਗੀ ਆ, ਠੀਕ ਆ ਜੀ, ਖੁੱਲੂ ਖਾਲੂਗੀ ਚੰਗਾ ਥੱਲਿਓਂ।
ਬਾਕੀ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ, ਜਿਹੜੀ ਵੈੜ ਇੱਧਰ ਤੁਸੀਂ ਦੇਖ ਰਹੇ ਜੇ ਤਿਆਰੀ ਤੇ ਆ, ਇਹਦੇ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਦਲੇਰ ਬਾਈ, ਇਹ ਸੂਆ ਕਿੰਨਵਾਂ ਹੋਊਗੀ ਵੈੜ?
ਵੀਰ ਜੀ ਸੂਆ ਆਪਾਂ ਨੇ ਆਪਾਂ ਵੀ ਖਰੀਦੀ, ਆਪਾਂ ਨੇ ਦੂਜਾ ਹੀ ਆ।
ਠੀਕ ਹੈ ਵੀਰੇ।
ਹਾਂਜੀ, ਉਹਨਾਂ ਪਹਿਲਾਂ ਮੈਂ ਕਿਹਾ ਜੀ ਬਾਰਾਂ ਤੇਰਾਂ ਕਿਲੋ ਦੁੱਧ ਪਿਆ ਵਾ, ਆਪਾਂ ਬਾਰਾਂ ਤੇਰਾਂ ਕਿਲੋ ਕਹਿ ਕੇ ਹੀ ਦਵਾਂਗੇ ਜੀ, ਇੰਨਾ ਹੀ ਕੱਢ ਦੂ, ਬਾਕੀ ਅਗਲੇ ਦੀ ਸੇਵਾ ਤੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਵੀ ਠੀਕ ਹੈ, ਸੂਆ ਗਾਂ ਫਿਰ ਹੁਣ ਦੂਜਾ ਸੂਣਾ ਇਹਨੇ।
ਹਾਂਜੀ, ਦੂਜਾ ਹੀ ਸੂਗੀ ਜੀ ਆਪਾਂ ਵੀ ਜੀ, ਆਪਾਂ ਵੀ ਲਈ, ਆਪਾਂ ਕਿਹੜੀ ਘਰ ਦੀ ਆ।
ਬਿਲਕੁਲ। ਲਓ ਵੀ ਇੱਕ ਵਾਰ ਤੁਹਾਨੂੰ ਮੈਂ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਪ੍ਰੋਪਰ ਦਿਖਾ ਦਿਆਂ।
ਹਾਂਜੀ ਹਾਂਜੀ
ਬੂਥੀ ਬਾਤੀ ਕਰੋ ਚੈੱਕ, ਬਿਲਕੁਲ ਛੋਟੀ ਜਿਹੀ ਬੂਥੀ ਆ, ਦੋਨਾਂ ਅੱਖਾਂ ਦੇ ਵਿੱਚ ਡੂੰਘ ਉਸੇ ਤਰ੍ਹਾਂ ਹੀ ਆ, ਠੀਕ ਆ ਜੀ ਬੂਥੀ। ਤੇ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਠੀਕ ਆ ਜੀ। ਸੋ ਮੀਡੀਅਮ ਹਾਈਟ ਦੇ ਵਿੱਚ ਆ, ਦਰਮਿਆਨੀ ਮੀਡੀਅਮ ਹਾਈਟ ਆ। ਥਣ ਦੀ ਬਿਲਕੁਲ ਸਰਾਂ ਲੇਵੇ ਦੀ ਪੂਰੀ ਸਾਫ ਸੁਥਰੀ ਆ, ਚਾਰੇ ਥਣ ਆ। ਬਾਕੀ ਦਿਨਾਂ ਦੀ ਗੱਲ ਕਰ ਲਈਏ ਤੇ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ ਵੀ ਪੰਜ ਚਾਰ ਪੰਜ ਚਾਰ ਦਿਨ ਕੱਢ ਦੂਗੀ।
ਹਾਂਜੀ, ਚਾਰ ਪੰਜ ਦਿਨ ਖੜਦੀ ਹੈ ਜੀ ਅਜੇ।
ਠੀਕ ਆ। ਅੱਛਾ ਦਲੇਰ,
ਹਾਂਜੀ, ਇੱਕ ਦਿਨ ਅੱਧਾ ਇੱਕ ਦਿਨ ਗਾਂਹ ਪਿਛਾਂਹ ਹੋਏ, ਉਹਨੇ ਜਿਹੜੇ ਲਿਖਤੀ ਹੈ ਚਾਰ ਪੰਜ ਦਿਨ ਪਏ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਵੀਰੇ ਆਨਲਾਈਨ ਕੋਈ ਭਰਾ ਆਪਣੇ ਬਹੁਤੇ ਸੌਦਾ ਕਰ ਲੈਂਦੇ ਆ, ਟਿੱਪਣ ਤੇ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ ਵੀਰ ਜੀ, ਆਪਣੀ ਗਰੰਟੀ ਹੋਊਗੀ, ਕੋਈ ਮੰਨ ਲਾ ਧਾਰ ਜਾਂ ਪਿੱਛਾ ਪੁੱਛਾ ਵਿਖਾਵੇ ਆਪਾਂ ਜ਼ਿੰਮੇਵਾਰ ਆ, ਆਪਣੀ ਵੈੜ ਵਾਪਸ ਹੋ ਜੂਗੀ ਜੇ ਮੰਨ ਲਓ ਕੋਈ ਭਾਰ ਜਾਂ ਥਣ 'ਚ ਕੋਈ ਫਾਲਟ ਹੋਵੇ ਤੇ।
ਠੀਕ ਆ ਵੀਰੇ, ਠੀਕ ਹੈ। ਲੈ ਵੀਰੇ ਦਲੇਰ ਖੋਲ ਕੇ ਮਾੜਾ ਜਿਹਾ ਤੋਰਦਾ ਇਹਨਾਂ ਕੱਢ ਕੇ ਵੀਰੇ ਬਾਹਰ।
ਹਾਂਜੀ ਹਾਂਜੀ
ਸੋ ਬੱਚੀ ਦੋਸਤੋ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਤਸੱਲੀ ਨਾਲ। ਬਿਲਕੁਲ ਗੁੜ ਵਰਗਾ ਰੰਗ, ਜਿਵੇਂ ਆਪਾਂ ਨਾਰਮਲੀ ਨੋਟ ਕਰਾ ਦਿੰਦੇ ਆ ਵੀ ਲਾਲ ਰੰਗ ਦੇ ਵਿੱਚ ਵੀ ਬਹੁਤੇ ਵੀਰ ਆਪਣੇ ਮੰਨਦੇ ਆ, ਠੀਕ ਆ ਜੀ। ਬਦਾਮੀ ਰੰਗ ਵੀ ਕਹਿ ਦਿੰਦੇ ਆ। ਥਣ ਚਾਰ ਆ, ਬਾਕੀ ਹੱਥੀ ਚਵਾਈ ਵਾਲਾ ਥਣ ਲੱਗਾ ਵੱਛੀ ਨੂੰ। ਸੋ ਦਿਨਾਂ ਦੀ ਗੱਲ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਵੀ ਪੰਜ ਚਾਰ ਪੰਜ ਜਾਂ ਚਾਰ ਕੁ ਦਿਨ ਹਜੇ ਕੱਢਦੀ ਆ। ਆਹ ਕਰੋ ਚੈੱਕ ਜੀ। ਠੀਕ ਆ ਜੀ, ਮੋੜ ਲਿਆ ਵੀਰੇ। ਲਓ ਵੀ ਠੀਕ ਆ ਜੀ। ਸੋ ਜਰਸੀ ਨੂੰ ਪ੍ਰੇਮ ਕਰਨ ਵਾਲੇ ਵੀਰਾਂ ਦੇ ਲਈ ਇੱਕ ਤੋਹਫਾ ਚੀਜ਼ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਜਰਸੀ ਨਸਲ ਦੀਆਂ ਵਹਿੜਾਂ ਖਰੀਦਣੀਆਂ ਨੇ, ਪਰ ਜਿਹੜੀ ਇਹ ਵਹਿੜ ਬਿਲਕੁਲ ਤੁਹਾਨੂੰ ਅੱਜ ਦੋ ਜਿਹੜੀਆਂ ਵੱਛੀਆਂ ਦਿਖਾਉਣੀਆਂ ਨੇ, ਦੋਵੇਂ ਵਹਿੜਾਂ ਬੜੇ ਜਾਇਜ਼ ਰੇਟਾਂ ਦੇ ਵਿੱਚ ਮਿਲ ਜਾਣਗੀਆਂ। ਬਾਕੀ ਥੱਲਿਓਂ ਲੇਵੇ ਦੀਆਂ ਸਾਫ਼ ਸੁਥਰੀਆਂ ਨੇ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਜਾਂ ਪ੍ਰੋਬਲਮ ਨਹੀਂ ਹੈਗੀ ਕਿ, ਠੀਕ ਆ ਜੀ। ਕੋਈ ਭਰਾ ਇੱਥੇ ਆਣ ਕੇ ਆਪਣੀ ਟਿੱਪ ਕੇ ਆਪਣੀ ਸਮਝ ਨਾਲ ਸੌਦਾ ਕਰਨਾ ਚਾਹੁੰਦਾ ਤੇ ਬਹੁਤ ਜ਼ਿਆਦਾ ਵਧੀਆ ਗੱਲ ਆ। ਤੇ ਦੂਜਾ ਸੂਆ ਵੱਛੀ ਸੂਣ ਵਾਲੀ ਆ, ਠੀਕ ਆ ਜੀ। ਤੇ ਪਹਿਲੇ ਸੂਏ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਚਵਾ ਗਈ ਆ।
ਹਾਂਜੀ, ਇੰਨਾ ਕੀ ਪਿਆ ਹੈ ਜੀ।
ਤੇ ਦਲੇਰ ਬਾਈ ਦੀ ਕੀ ਡਿਮਾਂਡ, ਕੀ ਮੁੱਲ?
ਭਾਜੀ ਮੁੱਲ ਜਿੰਨਾ ਮਰਜ਼ੀ ਕਰਾ ਲੈਣਾ, ਪਰ ਪੰਜਾਹ ਕਰਾ ਪਚਵੰਜਾ, ਆਪਾਂ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ। ਹਾਂਜੀ, ਪੰਤਾਲੀ ਹਜ਼ਾਰ ਦੀ ਆਪਾਂ ਦੇ ਦਾਂਗੇ ਜੀ।
ਪੰਤਾਲੀ ਹਜ਼ਾਰ ਦੀ। ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਵੀ ਇਹ ਪੰਤਾਲੀ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਵੱਛੀ ਤੁਹਾਨੂੰ ਮਿਲ ਜੂਗੀ। ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਲਾਗਿਓਂ ਥਣ ਵਿਖਾ ਦਈਏ। ਸੋ ਡਿਮਾਂਡ ਤਾਂ ਇਹ ਹਾਂ
ਥਣ ਭਾਜੀ ਪੂਰੇ ਠੰਡੀ ਆ, ਕੋਈ ਚੱਕਰ ਨਹੀਂ ਆ, ਥਣ ਪੂਰੇ ਕੱਢੂਗੀ ਇਹਦੇ ਮੰਨ ਲਓ ਜੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਠੀਕ ਹੈ ਜੀ। ਸੋ ਪੰਤਾਲੀ ਹਜ਼ਾਰ ਦੀ ਵੈੜ ਮਿਲ ਜੂਗੀ। ਸੋ ਬਾਕੀ ਆਏਗਾ ਤਾਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਭਾਜੀ ਉਹ ਕਰ ਦਾਂਗੇ, ਚਲੋ ਜੀ, ਜਿਹੜੇ ਦੂਰ ਹੋਣ ਵਾਲੇ ਵਾਸਤੇ ਤੇ ਕਰਨਾ ਹੀ ਆ, ਕੋਈ ਗੱਲ ਨਹੀਂ, ਕਰ ਦਾਂਗੇ ਭਾਜੀ, ਕੋਈ ਗੱਲ ਨੀ।
ਬਿਲਕੁਲ ਬਿਲਕੁਲ ਠੀਕ ਹੈ ਵੀਰੇ। ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਵੀ ਆ ਗਈ ਜਰਸੀ ਦੇ ਵਿੱਚ, ਤੇ ਇਹਦਾ ਵੀਰੇ ਕੀ ਹੁਣ ਵੇਰਵਾ?
ਹਾਂਜੀ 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 ਵੀਰ ਜੀ। ਵੀਰ ਜੀ ਵੇਰਵਾ ਇਹਦੇ ਮੰਨ ਲਓ ਜੀ ਸੋਲਾਂ ਸਤਾਰਾਂ ਦਿਨ ਪਏ ਆ।
ਆਹ
ਹਾਂਜੀ, ਤੇ ਦੁੱਧ ਇਹਨਾਂ ਕਿਹਾ ਚੌਦਾਂ ਪੰਦਰਾਂ ਕਿਲੋ ਨਾ ਪਿਆ ਕਹਿੰਦੇ ਆ, ਇਹ ਦੂਜੇ ਹੀ ਇਹ ਆ ਜੀ।
ਠੀਕ ਆ, ਇਹ ਵੀ ਦੂਜਾ ਹੀ ਆ।
ਹਾਂਜੀ, ਦੂਜੇ ਹੀ ਆ ਜੀ।
ਠੀਕ ਹੈ ਵੀਰੇ, ਠੀਕ ਆ ਜੀ।
ਹਾਂਜੀ, ਇੱਕੋ ਘਰੋਂ ਲਈਆਂ ਸੀ ਆਪਾਂ। ਹਾਂਜੀ ਹਾਂਜੀ ਅਜੇ ਸਮਾਂ ਖੁੱਲਾ ਪਿਆ ਵੀਰ ਜੀ, ਬਣੂ ਬੜੀ ਅਜੇ।
ਤੇ ਇਹਦਾ ਹਜੇ ਸਮਾਂ ਖੁੱਲਾ ਪਿਆ ਬਾਰਾਂ ਪੰਦਰਾਂ ਦਿਨ ਹਨਾ। ਹਾਂ
ਬਾਕੀ ਉਦਾਂ ਦੀ ਚਲੋ ਜਿੱਦਾਂ ਦੀ ਮੰਨ ਲਓ ਜੀ ਅਗਲਿਆਂ ਦੀ ਸਾਂਭ ਸੂੰਭ ਉਦਾਂ ਦੀ ਆਪਾਂ ਵੀ ਆਪਾਂ ਕਹੀ ਜਾਈਏ।
ਠੀਕ ਆ।
ਹਾਂਜੀ ਹਾਂਜੀ
ਲਓ ਵੀ ਇਹਦਾ ਜਿਹੜਾ ਕੱਦ ਆ ਦੋਸਤੋ, ਜਿਹੜੀ ਪਹਿਲੇ ਨੰਬਰ ਵਾਲੀ ਵੈੜ ਦਿਖਾਈ ਉਹਦੇ ਨਾਲੋਂ ਤੁਸੀਂ ਲਾ ਲਓ ਵੀ ਅੱਧੀ ਗਿੱਠ ਗਿੱਠ ਉੱਚਾ ਹੀ ਆ।
ਹਾਂਜੀ, ਗੇਠ ਵਿੱਚ ਆਈ।
ਲੰਬਾਈ ਲੰਬੂਈ ਸੋਹਣੀ ਇਹਦੀ, ਵੇਖੋ ਤੁਸੀਂ ਲੰਬਾਈ ਕਰਮ ਵਾਲੀ ਦੀ ਵੇਲ ਬੂਲ ਬਹੁਤ ਸੋਹਣੀ ਆ, ਲੰਬਾਈ ਬਹੁਤ ਵਧੀਆ, ਠੀਕ ਆ ਜੀ। ਤੇ ਹਾਈਟ ਕੱਦ ਨਾਰਮਲੀ ਇੱਕ ਜਿਵੇਂ ਆਪਾਂ ਜਰਸੀਆਂ ਵੇਖਦੇ ਆ, ਓਡਾ ਕੁ ਇਹਦਾ ਕੱਦ ਕਾਠ ਹੈਗਾ। ਦੂਜਾ ਸੂਆ ਇਸ ਵੈੜ ਨੇ ਸੂਣਾ, ਬਾਰਾਂ ਪੰਦਰਾਂ ਪੰਦਰਾਂ ਕੁ ਦਿਨ ਹਜੇ ਕੱਢਦੀ ਆਰਾਮ ਨਾਲ। ਬਾਕੀ ਥਣ ਇਹਦਾ ਵੀ ਕਰਮਾਂ ਵਾਲੀ ਤਾਂ ਉਸੇ ਤਰ੍ਹਾਂ ਹੀ ਮੁੱਠੀ ਵਾਲਾ ਥਣ, ਹੱਥੀ ਮੁੱਠੀ ਵਾਲਾ ਥਣ, ਠੀਕ ਆ ਜੀ। ਤੇ ਬਾਕੀ ਭਰੇ ਭਾਂਡੇ ਆ, ਮੇਰਾ ਭਰਾ ਕੋਈ ਟਿੱਪ ਕੇ ਆਪਣੀ ਤਸੱਲੀ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਆਹ ਦੇਖੋ ਜੀ, ਠੀਕ ਹੈ। ਲੈ ਬਈ ਦਲੇਰ, ਇਹਨੂੰ ਵੀ ਵੀਰੇ ਤੋੜ ਕੇ ਦਿਖਾ ਮਾੜਾ ਜਿਹਾ।
ਲਓ ਵੀ
ਸੋ ਵੱਛੀ ਇਹ ਵੀ ਚੰਗੀ ਹੈ ਦੋਸਤੋ, ਹਜੇ ਭਰਦੀ ਭੁਰਦੀ ਪਈ ਆ, ਲਾਏ ਬਣਾਏ ਪਈ ਆ। ਤੁਸੀਂ ਵੇਖੋਗੇ ਕੋਈ ਅੱਧਾ ਕਿਲੋ ਕਿਲੋ ਖੰਡ ਜੇ ਲਾਇਆ ਕਰਮਾਂ ਵਾਲੀ ਨੇ, ਬਣ ਜੂਗੀ ਦਿਨਾਂ ਦੇ ਅਕੋਰਡਿੰਗ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਲੂਗੀ। ਆਹ ਦੇਖੋ ਜੀ,
ਆਜੋ।
ਬਾਕੀ ਥੱਲਿਓਂ ਚੰਗੀ ਫੱਬ ਜੂਗੀ ਹਨਾ।
ਹਾਂਜੀ ਹਾਂਜੀ ਵੀਰ ਜੀ, ਪੂਰੀ ਫਸ ਕੇ ਮਤਲਬ ਜੀ ਆਪਣਾ ਆਪਦੀ ਪਾਸ ਕਰਕੇ ਲਿਆਂਦੀ, ਜਿੰਨੇ ਵੀਰ ਨੇ ਵੀ ਲੈਣੀ ਹੈ। ਪਹਿਲੀ ਗੱਲ ਤਾਂ ਆਪਣੀ ਗਾਰੰਟੀ ਆ।
ਹਾਂ
ਬਾਕੀ ਠੰਡੀ ਠੁੰਡੀ ਵੀਰੇ।
ਵੱਛੀਆਂ ਵੈਸੇ ਵੀ ਬੜੀਆਂ ਭਰੋਸੇਯੋਗ ਆ, ਠੰਡੀਆਂ ਧੀਰੀਆਂ ਹੁੰਦੀਆਂ ਨੇ ਤੇ ਇਹੋ ਜਿਹੀਆਂ ਗਰਮ ਸਰਦ ਨਹੀਂ ਨਿਕਲਦੀਆਂ ਹੈਗੀਆਂ।
ਹਾਂਜੀ ਹਾਂਜੀ, ਠੰਡੀਆਂ ਵੀਰ, ਠੰਡੀਆਂ ਜੀ। ਨਹੀਂ ਨਹੀਂ ਨਹੀਂ, ਨਾਲੇ ਗਾਂਹ ਮਾਰੇ ਗਰਮੀ ਦਾ ਆ ਗਿਆ ਮੌਸਮ, ਚੱਲਣੀਆਂ ਹੀ ਇਹ ਹੁਣ।
ਹਾਂ, ਨਾਲੇ ਜਿੰਦ ਜਾਣਾ ਗਰਮੀ ਦੀ ਇਹ ਵੀ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਆਉਣ ਵਾਲਾ ਸਮਾਂ ਜਿਹੋ ਜਿਹਾ, ਪਹਿਲਾਂ ਵੀ ਆਪਾਂ ਵਾਰੀ-ਵਾਰੀ ਜ਼ਿਕਰ ਕਰਦੇ ਆ, ਜਿਹੋ ਜਿਹਾ ਦੋਸਤੋ ਰੁੱਤ ਉਹੋ ਜਿਹਾ ਮੇਵਾ, ਠੀਕ ਆ ਜੀ। ਬਾਕੀ ਜਿਹੋ ਜਿਹਾ ਕਿ ਸਮਾਂ ਆ ਰਿਹਾ ਉਸ ਨੂੰ ਮੁੱਖ ਰੱਖ ਕੇ ਵਪਾਰੀ ਵੀਰ ਵੀ ਜ਼ਿਆਦਾਤਰ ਜਰਸੀ ਬਰੀਡ ਦੀਆਂ ਵੱਛੀਆਂ ਲਿਆ ਕੇ ਬਿਲਕੁਲ ਸੇਲ ਕਰਦੇ ਪਏ ਨੇ, ਤੇ ਕਿਉਂਕਿ ਖਰੀਦਦਾਰੀ ਵੀ ਜ਼ਿਆਦਾ ਇਹਨਾਂ ਦੀ ਰਹਿ ਗਈ ਆ।
ਇਹਨਾਂ ਦੀ ਰਹਿ ਗਈ
ਤੇ ਇਹ ਦਲੇਰ ਕਿੰਨੇ ਦੀ ਦੇਣੀ ਫਿਰ ਵੱਛੀ?
ਵੀਰ ਜੀ। ਹਾਂ ਨਾ ਆਪਾਂ ਪੰਜਾਹ ਤੇ ਛੋੜ ਕਰਾਂਗੇ।
ਆ ਵੀ ਹਾਂ ਨਾ ਪੰਜਾਹ ਹੀ ਆ, ਪੰਜਾਹ ਦੇ ਵਿੱਚੋਂ ਛੋਟ ਹੀ ਆ।
ਹਾਂਜੀ, ਪੰਜਾਹ ਦੇ ਵਿੱਚੋਂ ਆਪਾਂ ਛੋੜ ਕਰ ਦਾਂਗੇ, ਹਜ਼ਾਰ ਰੁਪਇਆ ਛੋੜ ਕਰ ਦਾਂਗੇ ਜੀ।
ਠੀਕ ਹੈ ਭਰਾ।
ਹਾਂਜੀ
ਲਓ ਵੀ ਇਹ ਦੋਸਤੋ ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਹੀ ਹੋਊਗੀ, ਮਾਨਤਾ ਨਹੀਂ ਹੋਊਗਾ ਕਿਸੇ ਭਰਾ ਦਾ। ਬਾਕੀ ਵੱਛੀਆਂ ਚੰਗੀਆਂ ਨੇ, ਥੱਲਿਓਂ ਸਾਫ ਸੁਥਰੀਆਂ ਨੇ। ਆਹ ਜਿਹੜੀ ਤੁਹਾਨੂੰ ਆਪਾਂ ਪਹਿਲੇ ਨੰਬਰ ਤੇ ਦਿਖਾਈ ਹੈ, ਇਹਦਾ ਰੰਗ ਰੂੰਗ ਇਹਦਾ ਕਰਮਾਂ ਵਾਲੀ ਦਾ ਵੀ ਲਹਿਦਾ ਹੀ ਆ, ਠੀਕ ਆ ਜੀ, ਵੱਖਰਾ ਹੀ ਆ, ਲਾਲ ਜਿਹਾ ਰੰਗ ਆ, ਬਹੁਤ ਸੋਹਣਾ, ਸ਼ਾਈਨਿੰਗ ਸ਼ੂਨਿੰਗ ਚਮਕ ਦਮਕ ਪੂਰੀ ਆ। ਵੱਛੀ ਲੱਥੀ ਖੜੀ ਆ, ਥੱਲਿਓਂ ਕਾਫੀ ਜ਼ਿਆਦੀ ਹੈ, ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਸੋ ਚੰਗੀ ਤਿਆਰੀ ਕਰ ਜੂਗੀ ਇਹ ਵੀ।
ਹਾਂਜੀ ਹਾਂਜੀ, ਅਰੇ ਜੀ ਬਾਹਰ ਢਿੱਲਾ ਢਾਲਾਂ ਦੇ ਬਾਹਲੀਆਂ ਪਈਆਂ ਜੀ ਆ ਕਰਮਾਂ ਦੀਆਂ।
ਹਾਂ ਨਹੀਂ ਚੰਗੀ ਆ ਵੱਛੀ ਨਾ। ਬਾਕੀ ਨਾਰਮਲੀ ਵਹਿੜਾ ਗਾਵਾਂ ਦੀ ਕਰ ਲਈਏ ਤੇ ਸੂਸ ਪਾ ਕੇ ਬਣ ਬੁਣ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਮੈਂ ਵੀ ਦਲੇਰ ਦੋਵੇਂ ਵੱਛੀਆਂ ਅੱਜ ਆਪਣੇ ਕੋਲੇ ਵਿਕਾਊ ਸੀ ਵੀਰੇ, ਤੇ ਮਾਲ ਇਸੇ ਤਰ੍ਹਾਂ ਮੇਰਾ ਭਰਾ ਲਈ ਆਈਏ ਫਿਰ ਕੱਢ ਕੱਢ ਕੇ।
ਹਾਂਜੀ ਹਾਂਜੀ ਭਾਈ, ਦੋਵੇਂ ਵਿਕਾਊ ਆ ਜੀ। ਹਾਂਜੀ ਵੀਰ ਜੀ, ਇਸੇ ਤਰ੍ਹਾਂ ਹੀ ਆਉਂਦਾ ਵਾ ਆਪਣੇ ਤੋਂ ਵੀਰ ਭਰਾ ਚੁੱਕ ਕੇ ਲੈ ਮੰਨ ਲਾ ਜੀ ਆਉਂਦੇ ਆ ਤੇ ਲੈ ਜਾਂਦੇ ਆ ਵੀ ਇਕੱਠੇ ਹੁੰਦਾ ਵੀਡੀਓ ਪਾਉਂਦਾ, ਪਹਿਲੀ ਵੀਡੀਓ ਆਪਾਂ ਪਾਈ ਆ।
ਆ ਆ ਆ
ਕੋਈ ਗੱਲ ਨਹੀਂ ਵੀਰ ਜੀ, ਆਪਣੇ ਅੱਗੇ ਵੀਰ ਨਹੀਂ ਖੜਦੇ ਆ।
ਵੀ ਜੋੜ ਜਾਮਾ ਘੱਟ ਹੁੰਦਾ ਹਨਾ।
ਹਾਂ ਜੀ, ਜੋੜ ਜਾਮਾ ਮੰਨ ਲਓ ਜੀ ਦੋ ਚਾਰ ਆਉਂਦੇ ਫੇਰ ਹੀ ਮੰਨ ਲਓ ਪਾਉਂਦੇ, ਇੱਕ ਦਾ ਚਲੋ ਖੇਚਲ ਪੈਂਦੀ ਰਹਿੰਦੀ ਆ।
ਹਾਂ ਅੱਕੇ ਚਲ ਪਏ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਵੱਛੀਆਂ ਦੋਵੇਂ ਬਹੁਤ ਸੋਹਣੀਆਂ ਨੇ। ਮੇਰਾ ਭਰਾ ਕੋਈ ਜੋੜਾ ਹੀ ਪਾਉਣਾ ਚਾਹੁੰਦਾ ਤੇ ਜੋੜੇ ਦਾ ਵੀ ਬਹੁਤੇ ਵੀਰ ਸੌਦਾ ਕਰ ਲੈਂਦੇ ਆ। ਜੋੜੇ ਦਾ ਵੀ ਤੁਸੀਂ ਸੌਦਾ ਕਰ ਲਓਗੇ, ਕੋਈ ਦੋ ਕੋਈ ਦੋ ਚਾਰ ਸੌ ਹੋਰ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਕਰ ਦਾਂਗੇ, ਕਰ ਦਾਂਗੇ ਭਾਜੀ, ਕਰ ਦਾਂਗੇ।
ਬਹੁਤ ਵਧੀਆ ਵੱਛੀਆਂ ਨੇ। ਲੈ ਵੀ ਦਲੇਰ ਇੱਕ ਵਾਰੀ ਨੰਬਰ ਵੀਰ ਆਪਣੇ ਕਰਦੇ ਸਾਂਝੇ।
ਵੀਰੇ ਮੇਰਾ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਅਠਾਹਠ ਚਾਰ ਜੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਲਓ ਵੀ ਇਹ ਨੰਬਰ ਬਾਈ ਦਲੇਰ ਸਿੰਘ ਹੋਣਾ ਦੇ ਆ, ਪਿੰਡ ਵਰਿਆਂ, ਠੀਕ ਆ ਜੀ। ਐਡਰੈਸ ਆਪਾਂ ਤੁਹਾਨੂੰ ਪਹਿਲਾਂ ਵੀ ਨੋਟ ਕਰਾਤਾ, ਮੋਹਨਪੁਰਾ ਪਿੰਡ ਲਾਗੇ ਆ, ਸੁਹਾਵਾ ਪਿੰਡ ਲਾਗੇ ਆ, ਠੱਠੀਆਂ ਮਹੰਤਾ ਪਿੰਡ ਥੋੜੀ ਦੂਰੀ ਤੇ ਆ, ਨੌਸ਼ਹਿਰੇ ਦੀ ਪੰਨੂਆਂ ਦੀ ਦੂਰੀ ਥੋੜੀ ਆ, ਸਰਹਾਲੀ ਸਾਹਿਬ ਇੱਥੋਂ ਥੋੜੀ ਦੂਰੀ ਤੇ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ।
ਹਾਂਜੀ ਵੀਰ, ਤਸੱਲੀ ਕਰਨ ਆਪਦੀ। ਪਹਿਲੀ ਗੱਲ ਤਾਂ ਆਪਣੀ ਗਾਰੰਟੀ ਹੋਊਗੀ, ਜੇ ਆਨਲਾਈਨ ਵੀਰ ਮੰਗਾਊ ਨਾ, ਆਪਣੀ ਪੂਰੀ ਗਾਰੰਟੀ ਆ। ਜੇ ਭਾਰ ਦੀ ਜਾਂ ਥਣ ਤੇ ਕੋਈ ਘਾੜ ਬਾਹਰ ਨਿਕਲੇ, ਆਪਾਂ ਨੂੰ ਚੈੱਕ ਕਰਕੇ ਵੀਰ ਜੀ ਲੈਣੀ ਆ।
ਠੀਕ ਆ ਜੀ। ਹਾਂਜੀ, ਠੀਕ ਹੈ ਵੀਰੇ, ਸੋ ਮਿਹਰਬਾਨੀ।
ਹਾਂਜੀ ਹਾਂਜੀ,
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।